ਵੀ ਜੇਕਰ ਬਜਟ ਟਾਈਮ ਨਾਲ ਰਿਲੀਜ਼ ਕੀਤਾ ਹੁੰਦਾ, ਸਾਡੀਆਂ ਤਨਖਾਹਾਂ ਪਈਆਂ ਹੁੰਦੀਆਂ ਤੇ ਸਾਨੂੰ ਅੱਜ ਮਜਬੂਰਨ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦੋ ਘੰਟੇ ਬੱਸ ਸਟੈਂਡ ਬੰਦ ਨਾ ਕਰਨਾ ਪੈਂਦਾ। ਹੋ ਸਕਦਾ ਸਾਡੀ ਕੱਲ ਤੋਂ ਸਵੇਰ ਤੋਂ ਸਾਡਾ ਚੱਕਾ ਜਾਮ ਹੀ ਰਵੇ। ਜਿਹੜੀ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ, ਇਹਦੇ ਵਾਅਦੇ ਬਿਲਕੁਲ ਖੋਖਲੇ ਆ, ਬਿਲਕੁਲ ਨਾਕਾਮ ਆ ਸਰਕਾਰ।
ਪੰਜਾਬ ਦਾ ਕਮਾਊ ਪੁੱਤ ਟਰਾਂਸਪੋਰਟ ਯੂਨੀਅਨ ਵੱਲੋਂ ਅੱਜ ਇੱਕ ਵਾਰ ਫਿਰ ਤੋਂ ਜਿਹੜਾ ਹੈਗਾ ਹੈ ਉਹ ਚੱਕਾ ਜਾਮ ਕੀਤਾ ਗਿਆ। ਕਹਿੰਦੇ ਨੇ ਕਿ ਬਈ ਪੀਆਰਟੀਸੀ, ਪਨਬਸ ਅਤੇ ਹੋਰ ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਨੇ ਉਹ ਪੰਜਾਬ ਦੇ ਕਮਾਊ ਪੁੱਤ ਨੇ, ਪਰ ਅੱਜ ਪੰਜਾਬ ਦੇ ਕਮਾਊ ਪੁੱਤ ਆਪਣੀਆਂ ਦੋ ਮਹੀਨੇ ਦੀ ਤਨਖਾਹਾਂ ਨੂੰ ਲੈ ਕੇ ਧਰਨੇ ਦੇ ਉੱਪਰ ਬੈਠੇ ਹੋਏ ਨੇ। ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ, ਇਹ ਜਲੰਧਰ ਦਾ ਸ਼ਹੀਦ ਆਜ਼ਮ ਭਗਤ ਸਿੰਘ ਇੰਟਰਸਟੇਟ ਬੱਸ ਜਿਹੜਾ ਹੈਗਾ ਉਹ ਟਰਮੀਨਲ ਹੈ, ਜਿਸ ਜਗ੍ਹਾ ਦੇ ਉੱਪਰ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ। ਸਰਕਾਰੀ ਬੱਸਾਂ ਤਾਂ ਖੜੀਆਂ ਹੈਗੀਆਂ ਨੇ, ਪਰ ਉਸ ਤੋਂ ਲਹਿਦਾ ਪ੍ਰਾਈਵੇਟ ਬੱਸਾਂ ਨੇ ਵੀ ਜਿਹੜਾ ਹੈਗਾ ਹੈ ਉਹ ਨਾਲ ਸਮਰਥਨ ਦਿੱਤਾ ਹੋਇਆ ਹੈ। ਇਹਨਾਂ ਵੱਲੋਂ ਕਹਿਣਾ ਹੈ ਕਿ ਬਈ ਅਸੀਂ ਅੱਜ ਚੱਕਾ ਜਾਮ ਪ੍ਰੋਪਰ ਤਰੀਕੇ ਦੇ ਨਾਲ ਕਰਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਵਾਅਦਾ ਖਿਲਾਫੀ ਕਰ ਰਹੀ ਹੈ ਉਹ ਬਿਲਕੁਲ ਹੈਗਾ ਹੈ। ਤੁਸੀਂ ਕਹਿੰਦੇ ਕਿ ਵੀ ਸਰਕਾਰ ਵਾਅਦਾ ਖਿਲਾਫੀ ਕਰ ਰਹੀ ਹੈ, ਅਜਿਹੀ ਕਿਹੜੀ ਗੱਲ ਹੋ ਗਈ ਹੁਣ ਕਿ ਵਾਅਦਾ ਖਿਲਾਫੀ ਕਰ ਰਹੀ ਹੈ ਸਰਕਾਰ?
ਬਿਲਕੁਲ ਜੀ, ਸਾਡੀ ਮੀਟਿੰਗ ਹੋਈ ਸੀ ਅਠਾਰਾਂ ਟਰਾਂਸਪੋਰਟ ਮਿਨਿਸਟਰ ਨਾਲ ਤੇ ਕੁਝ ਉੱਚ ਅਧਿਕਾਰੀਆਂ ਦੇ ਨਾਲ, ਜੋ ਕਿ ਇਹਨਾਂ ਨੇ ਆਪਣਾ ਵਾਅਦਾ ਕੀਤਾ ਸੀ ਵੀ ਤੁਹਾਡੀਆਂ ਤਨਖਾਹਾਂ ਸਮੇਂ ਸਿਰ ਰਿਲੀਜ਼ ਕਰ ਦਾਂਗੇ, ਤੁਹਾਨੂੰ ਬਜਟ ਟਾਈਮ ਨਾਲ ਰਿਲੀਜ਼ ਕਰ ਦਾਂਗੇ। ਪਰ ਤੁਸੀਂ ਵੇਖ ਸਕਦੇ ਹੋ ਵੀ ਜੇਕਰ ਬਜਟ ਟਾਈਮ ਨਾਲ ਰਿਲੀਜ਼ ਕੀਤਾ ਹੁੰਦਾ, ਸਾਡੀਆਂ ਤਨਖਾਹਾਂ ਪਈਆਂ ਹੁੰਦੀਆਂ ਤੇ ਸਾਨੂੰ ਅੱਜ ਮਜਬੂਰਨ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦੋ ਘੰਟੇ ਬੱਸ ਸਟੈਂਡ ਬੰਦ ਨਾ ਕਰਨਾ ਪੈਂਦਾ ਤੇ ਨਾ ਹੀ ਇਹਨਾਂ ਜਨਤਾ ਦੀ ਖੱਜਲ ਖੁਆਰੀ ਹੁੰਦੀ। ਤੇ ਸਾਨੂੰ ਮਜਬੂਰਨ ਮਜਬੂਰ ਕੀਤਾ ਜਾ ਰਿਹਾ ਹੜਤਾਲ ਮੁਜ਼ਾਹਰੇ ਕਰਨ ਨੂੰ, ਕਿਉਂਕਿ ਜੇ ਚਾਹੁੰਦੀ ਮੈਨੇਜਮੈਂਟ ਤੇ ਸਰਕਾਰ ਸਾਡੀਆਂ ਸਮੇਂ ਸਿਰ ਤਨਖਾਹਾਂ ਰਿਲੀਜ਼ ਕਰ ਸਕਦੀ ਸੀ, ਪਰ ਇਹਨਾਂ ਨੇ ਇੱਕ ਬਹਾਨਾ ਬਣਾ ਲਿਆ ਵੀ ਸਾਡੇ ਕੋਲ ਬਜਟ ਨਹੀਂ ਹੈਗਾ। ਪਰ ਇਹ ਬਜਟ ਅਸੀਂ ਥੋੜੀ ਲੈ ਕੇ ਆਉਣਾ ਆ, ਬਸ ਅਸੀਂ ਤਾਂ ਰਹੇ ਹਾਂ, ਜਦ ਅਸੀਂ ਮਿਹਨਤ ਨਹੀਂ ਕਰ ਰਹੇ, ਸਾਡੀ ਮਜਬੂਰੀ ਵੀ ਬਣ ਗਈ ਆ ਵੀ ਅਸੀਂ ਆਪਣਾ ਸਾਨੂੰ ਧਰਨਾ ਮੁਜ਼ਾਹਰਾ ਲਾਉਣਾ ਪੈ ਰਿਹਾ। ਇਸ ਕਰਕੇ ਅਸੀਂ ਜੇਕਰ ਅੱਜ ਤਨਖਾਹ ਨਹੀਂ ਆਉਂਦੀ ਪੰਜ ਵਜੇ ਤੱਕ ਤੇ ਕੱਲ ਨੂੰ ਹੋ ਸਕਦਾ ਅਸੀਂ ਮੁਕੰਮਲ ਚੱਕਾ ਜਾਮ ਕਰਕੇ ਪੀਏਪੀ ਚੌਂਕ ਜਾਂ ਕੋਈ ਮੇਨ ਹਾਈਵੇ ਬੰਦ ਕਰੀਏ, ਜਿਸ ਦੀ ਨਿਰੋਲ ਜ਼ਿੰਮੇਵਾਰੀ ਸਰਕਾਰ ਤੇ ਮੈਨੇਜਮੈਂਟ ਦੀ ਹੋਵੇਗੀ।
ਕੱਲ ਕਿੰਨੇ ਵਜੇ ਤੁਸੀਂ ਚੱਕਾ ਜਾਮ ਕਰ ਰਹੇ ਹੋ, ਬੰਦ ਕਰ ਰਹੇ ਹੋ?
ਬਿਲਕੁਲ ਜੀ, ਜੇ ਅੱਜ ਪੰਜ ਵਜੇ ਤੱਕ ਤਨਖਾਹ ਨਹੀਂ ਆਉਂਦੀ, ਹੋ ਸਕਦਾ ਸਾਡੀ ਕੱਲ ਤੋਂ ਸਵੇਰ ਤੋਂ ਸਾਡਾ ਚੱਕਾ ਜਾਮ ਹੀ ਰਵੇ।
ਹੂੰ ਤੁਸੀਂ ਕਹਿ ਰਹੇ ਹੋ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲ ਬਜਟ ਹੀ ਨਹੀਂ ਹੈਗਾ, ਤੁਸੀਂ ਕਮਾਊ ਪੁੱਤ ਹੋ, ਕਮਾਊ ਪੁੱਤ ਲਈ ਬਜਟ ਹੀ ਨਹੀਂ ਹੈਗਾ।
ਬਿਲਕੁਲ, ਤਾਂ ਇਹਨਾਂ ਨੇ ਮਹਿਲਾਵਾਂ ਦਾ ਕਿਰਾਇਆ ਫ੍ਰੀ ਕੀਤਾ ਹੋਇਆ, ਚਲੋ ਸਾਨੂੰ ਉਹਦਾ ਇਤਰਾਜ਼ ਨਹੀਂ ਵੀ ਸਾਡੀਆਂ ਬੀਬੀਆਂ ਭੈਣਾਂ ਸਾਡੀਆਂ ਆ, ਪਰ ਰੌਲਾ ਇਹ ਆ ਵੀ ਜੇਕਰ ਸਰਕਾਰ ਨੇ ਫ੍ਰੀ ਸਫਲ ਸਹੂਲਤ ਦਿੱਤੀ ਆ ਤੇ ਇਹਨਾਂ ਨੂੰ ਸਮੇਂ ਸਿਰ ਬਜਟ ਰਿਲੀਜ਼ ਕੀਤਾ ਜਾਵੇ ਤਾਂ ਜੋ ਬੱਸਾਂ ਨੂੰ ਟਾਈਮ ਨਾਲ ਸਪੇਅਰ ਪਾਰਟ ਮਿਲ ਸਕੇ, ਟਾਇਰ ਮਿਲ ਸਕਣ, ਕਿਉਂਕਿ ਸਾਡੀਆਂ ਬੱਸਾਂ ਦੀ ਵੀ ਇੰਨੀ ਕੁ ਖਸਤਾ ਹਾਲਤ ਹੋ ਚੁੱਕੀ ਆ ਵੀ ਇਸ ਤੇ ਬਹਿਣ ਨੂੰ ਜੀ ਨਹੀਂ ਕਰਦਾ। ਪਰ ਸਾਡੀ ਮਜਬੂਰੀ ਬਣ ਗਈ ਆ ਵੀ ਅਸੀਂ ਰੋਡ ਤੇ ਚਲਾ ਰਹੇ ਆ, ਕਿਉਂਕਿ ਇਹਨਾਂ ਨੇ ਸਫਰ ਸਹੂਲਤ ਫ੍ਰੀ ਕਰਕੇ ਵੀ ਕਿਸੇ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਪਰ ਸਰਕਾਰ ਦਾ ਫਰਜ਼ ਬਣਦਾ ਆ ਇਹਨੂੰ ਸਹੀ ਢੰਗ ਨਾਲ ਚਲਾਉਣ ਦੇ ਲਈ ਸਰ- ਇਸ ਨੂੰ ਇਸ ਰੋ- ਪੰਜਾਬ ਰੋਡਵੇ ਪਨਬੱਸ ਨੂੰ ਦੇ ਸਮੇਂ ਚੰਗੀਆਂ ਦਸ ਹਜ਼ਾਰ ਗੱਡੀਆਂ ਪਾਈਆਂ ਜਾਣ, ਚੰਗੀ ਹਾਲਤ ਵਾਲੀਆਂ, ਤਾਂ ਜੋ ਸ- ਜਨਤਾ ਵੀ ਖੱਜਲ ਖਵਾਰ ਨਾ ਹੋਵੇ ਤੇ ਸਾਰਿਆਂ ਨੂੰ ਨਵੇਂ ਮੁ- ਮੁੰਡਿਆਂ ਨੂੰ ਰੁਜ਼ਗਾਰ ਮਿਲੇ। ਪਰ ਇਹ ਸਰਕਾਰ ਉਲਟਾ ਇਹ ਜਿਹੜੀ ਵ- ਵੱਡੇ ਵੱਡੇ ਵਾਅਦੇ ਕਰਕੇ ਆਈ ਸੀ, ਇਹਦੇ ਵਾਅਦੇ ਬਿਲਕੁਲ ਖੋਖਲੇ ਆ, ਬਿਲਕੁਲ ਨ- ਨਾਕਾਮ ਆ ਸਰਕਾਰ। ਜਿਸ ਤਰ੍ਹਾਂ ਦਿੱਲੀ ਇਹਨਾਂ ਦੀ ਸਰਕਾਰ ਹੁਣ ਡਿੱਗੀ ਆ ਆਮ ਪਾਰਟੀ ਦੀ, ਇਸੇ ਤਰ੍ਹਾਂ ਪੰਜਾਬ 'ਚ ਇਹਨਾਂ ਦਾ ਹਾਲ ਹੋਣਾ।
ਅੱਛਾ, ਲੋਕ ਕਹਿੰਦੇ ਪਏ ਨੇ ਕਿ ਵੀ ਸਾਡੀ ਕੀ ਗਲਤੀ ਹੈ, ਅਸੀਂ ਤਾਂ ਪੈਸੇ ਦੇ ਰਹੇ ਹਾਂ, ਪੈਸੇ ਦੇ ਕੇ ਅਸੀਂ ਸਫ਼ਰ ਕਰ ਰਹੇ ਹਾਂ, ਮਹਿਲਾਵਾਂ ਨੂੰ ਫ੍ਰੀ ਹੈ, ਦੂਜਿਆਂ ਨੂੰ ਤਾਂ ਨਹੀਂ ਫ੍ਰੀ, ਫਿਰ ਉਹਨਾਂ ਨੂੰ ਕਿਉਂ ਦਿੱਕਤ ਤੁਸੀਂ ਦੇ ਰਹੇ ਹੋ?
ਬਿਲਕੁਲ ਜੀ, ਅਸੀਂ ਬੱਸ ਸਟੈਂਡ ਬੰਦ ਕੀਤਾ ਆ। ਜੋ ਜਨਤਾ ਕਹਿ ਰਹੀ ਆ, ਅਸੀਂ ਵੀ ਉਹਨਾਂ ਦੇ ਧੀਆਂ ਪੁੱਤਾਂ, ਚਲੋ ਸਾਡੇ ਭੈਣ ਭਰਾ ਆ, ਬਾਹਰੋਂ ਸਰਵਿਸ ਬਿਲਕੁਲ ਚੱਲ ਰਹੀ ਆ, ਚਾਹੇ ਉਹ ਪ੍ਰਾਈਵੇਟ ਲਾ ਲਓ ਚਾਹੇ ਰੋਡਵੇਜ਼ ਦੀ। ਅਸੀਂ ਸਿਰਫ ਜੋ ਸਾਡੇ ਅੰਡਰ ਆਉਂਦਾ, ਅਸੀਂ ਆਪਣਾ ਪੰਜਾਬ ਰੋਡਵੇਜ਼ ਪਨ ਬੱਸ ਦਾ ਬੱਸ ਸਟੈਂਡ ਬੰਦ ਕੀਤਾ ਹੋਇਆ ਜੀ। ਅਸੀਂ ਜਨਤਾ ਨੂੰ ਖਰਾਬ ਨਹੀਂ ਕਰ ਰਹੇ, ਜਨਤਾ ਨੂੰ ਸਰਕਾਰ ਖਰਾਬ ਕਰ ਰਹੀ ਆ।
ਅੱਛਾ, ਬਸ ਮੇਰਾ ਆਖਰੀ ਸਵਾਲ ਹੈਗਾ ਹੈ, ਅੱਜ ਤੁਸੀਂ ਪੰਜ ਵਜੇ ਤੱਕ ਕਹਿ ਰਹੇ ਹੋ ਕਿ ਵੀ ਚੱਕਾ ਜਾਮ ਕੀਤਾ ਹੋਇਆ ਹੈ, ਜੇਕਰ ਤਨਖਾਹਾਂ ਅੱਜ ਪੰਜ ਵਜੇ ਤੱਕ ਨਹੀਂ ਪੈਂਦੀਆਂ ਤੇ ਅ, ਅਗਲਾ ਕੀ ਅਲਟਰਨੇਟਿਵ ਹੈਗਾ ਹੈ?
ਬਿਲਕੁਲ ਜੀ, ਅਸੀਂ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਵੀ ਸਾਨੂੰ ਅਸੀਂ ਪੰਜ ਵਜੇ ਦੋ ਘੰਟੇ ਆਪਣਾ ਚੱਕਾ ਖੋਲ੍ਹ ਦਿੱਤਾ ਜਾਵੇਗਾ, ਪਰ ਕਿਉਂਕਿ ਲੋਕਾਂ ਦੀ ਲੋਕਾਂ ਦੂਰ ਨੇੜੇ ਜਾਣਾ, ਤੇ ਜੇਕਰ ਨਹੀਂ ਸਾਡੀਆਂ ਤਨਖਾਹਾਂ ਆਉਣ- ਆਉਣਗੀਆਂ ਤੇ ਹੋ ਸਕਦਾ ਕੱਲ੍ਹ ਨੂੰ ਸਵੇਰ ਤੋਂ ਪਹਿਲੇ ਟਾਈਮਾਂ ਤੋਂ ਬੱਸਾਂ ਬੰਦ ਹੋ ਜਾਣ।
ਠੀਕ ਹੈ, ਤਾਂ ਇਹ ਪ- ਪਨਬਸ ਪੀਆਰਟੀਸੀ ਮੁਲਾਜ਼ਮ ਨੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਬਈ ਜਿਸ ਤਰੀਕੇ ਦੇ ਨਾਲ ਅਸੀਂ ਕਮਾਊ ਪੁੱਤ ਹੈਗੇ ਆ, ਪਰ ਕਮਾਊ ਪੁੱਤ ਲਈ ਬਜਟ ਸਰਕਾਰ ਕਹਿੰਦੀ ਹੈ ਕਿ ਸਾਡਾ ਬਜਟ ਨਹੀਂ ਹੈਗਾ ਹੈ, ਜਿਸ ਕਾਰਨ ਇਹਨਾਂ ਨੂੰ ਹੁਣ ਪੱਕੇ ਤੌਰ ਦੇ ਉੱਪਰ ਧਰਨੇ ਜਿਹੜੇ ਨੇ ਉਹ ਲਗਾਉਣੇ ਪੈ ਰਹੇ ਨੇ। ਹਾਲਾਂਕਿ ਸਰਕਾਰ ਕਹਿੰਦੀ ਹੈ ਕਿ ਬਈ ਇਹ ਸਾਡੇ ਕਮਾਊ ਪੁੱਤ ਨੇ, ਪਰ ਕਮਾਊ ਪੁੱਤ ਜਦੋਂ ਅਜਿਹਾ ਕਵੇ ਕਿ ਸਰਕਾਰ ਸਾਨੂੰ ਕਹਿ ਰਹੀ ਹੈ ਕਿ ਸਾਡੇ ਲਈ ਬਜਟ ਹੀ ਨਹੀਂ ਹੈਗਾ, ਤਾਂ ਤੁਸੀਂ ਸਮਝ ਸਕਦੇ ਹੋ ਕਿ ਗੱਲ ਕਿਸ ਜਗ੍ਹਾ ਦੇ ਉੱਪਰ ਪਹੁੰਚੀ ਹੋਈ ਹੈ। ਇੱਕ ਵਾਰ ਖਾਸ ਤਸਵੀਰ ਤੁਸੀਂ ਜ਼ਰੂਰ ਦੇਖੋ, ਇਹ ਜਲੰਧਰ ਦਾ ਬੱਸ ਸਟੈਂਡ ਹੈ, ਜਿਸ ਜਗ੍ਹਾ ਦੇ ਉੱਪਰ ਪ੍ਰੋਪਰ ਤਰੀਕੇ ਦੇ ਨਾਲ ਬੱਸ ਮੁਲਾਜ਼ਮਾਂ ਵੱਲੋਂ ਜਿਹੜਾ ਹੈਗਾ ਹੈ ਉਹ ਚੱਕਾ ਜਾਮ ਕੀਤਾ ਗਿਆ ਹੈ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਬਈ ਜੇਕਰ ਸਰਕਾਰ ਅੱਜ ਪੰਜ ਵਜੇ ਤੱਕ ਇਹਨਾਂ ਦੀ ਤਨਖਾਹਾਂ ਦੋ ਮਹੀਨੇ ਦੀ ਨਹੀਂ ਪਾਉਂਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਪੂਰਨ ਤੌਰ ਦੇ ਉੱਪਰ ਚੱਕਾ ਜਾਮ ਜਿਹੜਾ ਹੈ ਉਹ ਕੀਤਾ ਪਵੇਗਾ, ਚਾਹੇ ਉਹ ਨੈਸ਼ਨਲ ਹਾਈਵੇ ਹੋਵੇ ਜਾਂ ਫਿਰ ਹੋਰ ਲੈਦਾ ਸੜਕ। ਕੈਮਰਾ ਪੰਕਜ ਦੇ ਨਾਲ ਰਾਜ ਗੁਪਤਾ, babushahi times, Jalandhar.